ਦਲੀਪ ਕੌਰ ਟਿਵਾਣਾ ਦੇ ਪੰਜਾਬੀ ਨਾਵਲ ਰਿਣ ਪਿੱਤਰਾਂ ਦਾ ਅਗਲਾ ਭਾਗ ਪੰਜ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia. ਸੋ ਇਸੇ ਤਰ੍ਹਾਂ ਹੋਰ ਪੰਜਾਬੀ ਨਾਵਲ ਕਹਾਣੀਆਂ ਸੁਣਦੇ ਰਹਿਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਸੋ ਜੁੜੇ ਰਹੋ YouTube channel Sweemedia ਗਿਆਰਾਂ ਦੇ ਨਾਲ। ਸੋ ਆਓ ਅਗਲਾ ਭਾਗ ਪੰਜ। ਕੈਸੇ ਨੇ ਤੇਰੇ ਘਰ ਦੇ? ਬਿੱਲੂ ਨੇ ਚਾਹ ਪੀਣ ਮਗਰੋਂ ਬਿਕਰਮ ਨੂੰ ਪੁੱਛਿਆ। Quite right. ਫਿਰ ਇੱਥੇ ਹੀ ਰਹੇਗਾ ਨਾ ਕਿ ਹੋਰ? ਇਉਂ ਹਰ ਇੱਕ ਇਉਂ ਕਰ, ਇੱਕ ਵਾਰ ਵਾਪਸ ਜਾ ਕੇ ਬੀ ਏ ਦਾ ਇਮਤਿਹਾਨ ਦੇ ਆ ਤੇ ਵਾਪਸ ਆ ਕੇ ਯੂਨੀਵਰਸਿਟੀ ਦਾਖਲ ਹੋ ਜਾਈਂ। ਬਿਊਟੀਫੁਲ ਗਰਲਜ਼ ਹੈਗੀਆਂ ਉੱਥੇ? ਬਿਕਰਮ ਨੇ ਮਜ਼ਾਕ ਵਾਂਗ ਪੁੱਛਿਆ। ਬਹੁਤ। ਫਿਰ ਠੀਕ ਹੈ, ਬਿਕਰਮ ਨੇ ਹੱਸ ਕੇ ਆਖਿਆ। ਇੰਨੇ ਨੂੰ ਡੋਲੀ ਚਾਹ ਲੈ ਕੇ ਆ ਗਈ। ਉਸਨੇ ਆਪਣੇ ਵਾਲ ਕਟਵਾਏ ਸੈੱਟ ਕਰਵਾ ਲਏ ਹੋਏ ਸਨ। ਜੀਨ ਤੇ ਬਲਾਊਜ਼ ਪਾਏ ਹੋਏ ਸਨ। Hello Vikram. Hello, you look very smart, Vikram ਨੇ ਰਿਵਾਜ਼ਨ ਹੀ ਆਖਿਆ ਸੀਗਾ। Thanks. ਤੂੰ ਸੱਚ ਨਾ ਸਮਝ ਜਾਈਂ, ਕੰਪਲੀਮੈਂਟ ਦੇਣਾ ਵਲਾਇਤ ਦਾ ਫੈਸ਼ਨ ਹੈ, ਬਿੱਲੂ ਨੇ ਹੱਸ ਕੇ ਡੋਲੀ ਨੂੰ ਆਖਿਆ ਸੀਗਾ। ਤੈਨੂੰ ਕਿਉਂ ਜੈਲਸੀ ਹੁੰਦੀ ਹੈ? ਤੈਨੂੰ ਤਾਂ ਕੋਈ ਝੂਠਿਆਂ ਵੀ ਕੰਪਲੀਮੈਂਟ ਨਹੀਂ ਦਿੰਦਾਗਾ। ਉੱਥੇ ਇੰਗਲੈਂਡ ਵਿੱਚ ਵੀ ਏਡੀਆਂ ਕਮਲੀਆਂ ਕੁੜੀਆਂ ਹੁੰਦੀਆਂ ਨੇ? ਬਿੱਲੂ ਨੇ ਹੱਸ ਕੇ ਬਿਕਰਮ ਨੂੰ ਪੁੱਛਿਆ। ਇਸ ਤੋਂ ਵੀ ਕਮਲੀਆਂ ਹਨ ਉੱਥੇ ਤਾਂ, ਬਿਕਰਮ ਨੇ ਜਵਾਬ ਦਿੱਤਾ ਸੀਗਾ। ਤੁਸੀਂ ਆਦਮੀ ਭਾਵੇਂ ਹਿੰਦੁਸਤਾਨੀ ਹੋਵੋ ਜਾਂ ਵਲਾਇਤੀ, ਸਭ ਦੇ ਸਭ ਔਰਤ ਜਾਤ ਦੇ ਦੁਸ਼ਮਣ। ਨਾ ਤੁਹਾਨੂੰ ਕੋਈ ਔਰਤ ਸੱਚੀ ਮੁੱਚੀ ਸੋਹਣੀ ਲੱਗਦੀ ਹੈ ਤੇ ਨਾ ਸਿਆਣੀ, ਡੋਲੀ ਨੇ ਝੂਠ ਮੂਠ ਦੇ ਗੁੱਸੇ ਨਾਲ ਆਖਿਆ ਸੀਗਾ। ਲੱਗੇ ਤਾਂ ਤਾਂ ਜੇ ਹੋਵੇ ਤਾਂ, ਬਿੱਲੂ ਨੇ ਉਸ ਨੂੰ ਖਿਝਾਉਣ ਲਈ ਆਖਿਆ ਸੀਗਾ। ਕੀ ਬਿੱਲੂ ਠੀਕ ਆਖਦਾ ਏ ਬਿਕਰਮ? ਡੋਲੀ ਨੇ ਬਿਕਰਮ ਤੋਂ ਪੁੱਛਿਆ ਸੀਗਾ। ਨਹੀਂ, ਠੀਕ ਨਹੀਂ, ਬਿਕਰਮ ਨੇ ਸ਼ਰਾਰਤ ਵਿੱਚ ਆਖਿਆ ਸੀਗਾ। ਤੂੰ ਇੰਗਲੈਂਡ ਵਾਪਸ ਕਦੋਂ ਜਾਏਂਗਾ? ਡੋਲੀ ਨੇ ਬਿਕਰਮ ਤੋਂ ਪੁੱਛਿਆ। ਕੀ ਗੱਲ? ਮੈਂ ਕੁਝ ਚੀਜ਼ਾਂ ਮੰਗਵਾਉਣੀਆਂ ਹਨ ਕਾਸਮੈਟਿਕ ਦੀਆਂ। ਜਦੋਂ ਤੂੰ ਆਖੇਂਗੀ ਕਾਸਮੈਟਿਕ ਦੀਆਂ ਚੀਜ਼ਾਂ ਲੈਣ ਚਲਿਆ ਜਾਵਾਂਗਾ, ਬਿਕਰਮ ਨੇ ਸ਼ਰਾਰਤ ਨਾਲ ਆਖਿਆ। ਨਹੀਂ, ਮੈਂ ਨਾਲ ਚੱਲਾਂਗੀ ਕਾਸਮੈਟਿਕਸ ਦੀਆਂ ਚੀਜ਼ਾਂ ਲੈਣ, ਡੋਲੀ ਨੇ ਆਪਣੇ ਜਾਣੇ ਮਜ਼ਾਕ ਕੀਤਾ ਸੀਗਾ। ਫਿਰ ਅੱਜ ਹੀ ਚੱਲਦੇ ਹਾਂ, ਠੀਕ ਹੈ ਨਾ ਬਿੱਲੂ? ਬਿਕਰਮ ਨੇ ਹੱਸ ਕੇ ਆਖਿਆ ਸੀਗਾ। ਨਾਲੇ ਬਿੱਲੂ ਲਈ ਉੱਥੋਂ ਕੋਈ ਮੇਮ ਲੱਭ ਲਿਆਵਾਂਗੇ, ਡੋਲੀ ਨੇ ਮਜ਼ਾਕ ਕੀਤਾ। ਮੇਮ ਤਾਂ ਇਹਨੂੰ ਆਪ ਨੂੰ ਹੀ ਲੱਭੀ, ਮੇਰੇ ਲਈ ਕੀ ਲੱਭ ਦੇਵੇਗਾ ਇਹ, ਬਿੱਲੂ ਨੇ ਹੱਸ ਕੇ ਆਖਿਆ। ਮੈਨੂੰ ਤਾਂ ਇੰਡੀਅਨ ਕੁੜੀਆਂ ਪਸੰਦ ਹਨ, ਬਿਕਰਮ ਆਖ ਰਿਹਾ ਸੀਗਾ। ਇੰਡੀਅਨ ਕੁੜੀਆਂ ਤੋਂ ਤਾਂ ਰੱਬ ਬਚਾਵੇ, ਜ਼ਰਾ ਕੁ ਇੰਟਰਸਟ ਸ਼ੋਅ ਕਰੋ, ਅਗਲੀ ਐਸੀ ਲਸੂੜੇ ਦੀ ਗਿਟਕ ਹੋ ਕੇ ਚੰਬੜਦੀ ਹੈ ਕਿ ਮਗਰੋਂ ਲਾਹੁਣੀ ਔਖੀ ਹੋ ਜਾਂਦੀ ਹੈ, ਬਿੱਲੂ ਦੱਸ ਰਿਹਾ ਸੀਗਾ। ਦੇਖ ਨਾ, ਵੱਡਾ ਯੂਸਫ ਆਇਆ। ਕੁੜੀ ਭਾਵੇਂ ਕੋਈ ਸਿਆਣਦੀ ਨਾ ਹੋਵੇ, ਸ਼ੇਖੀਆਂ ਦੇਖੋ, ਆਖਦੀ ਡੋਲੀ ਅੰਦਰੋਂ ਕੇਤਲੀ ਵਿੱਚ ਹੋਰ ਚਾਹ ਦਾ ਪਾਣੀ ਪਾਉਣ ਲਈ ਚਲੀ ਗਈ ਸੀ। ਮੈਂ ਆਪ ਨਹੀਂ ਲਿਫਟ ਦਿੰਦਾ ਗਾ, ਨਹੀਂ ਕੁੜੀਆਂ ਤਾਂ ਤੁਹਾਡੇ ਦੋ ਫਿਕਰਿਆਂ ਉੱਪਰ ਮਰ ਮਿਟਦੀਆਂ ਹਨ, ਬਿੱਲੂ ਦੱਸ ਰਿਹਾ ਸੀ। ਦੋ ਦਾ ਵੀ ਇੱਕ ਹੀ ਕਾਫੀ ਹੈ ਕਿ ਆਈ ਲਵ you, ਤੇ ਕਿਸੇ ਵੀ ਕੁੜੀ ਦਾ ਦਿਮਾਗ ਖਰਾਬ ਹੋ ਜਾਂਦਾ ਹੈ, ਬਿੱਲੂ ਨੇ ਦੱਸਿਆ।
ਉੱਥੇ ਵਿਲਾਇਤ ਵਿੱਚ ਹੁਣ ਕੁੜੀਆਂ ਏਡੀਆਂ ਹੀ ਪਾਗਲ ਨਹੀਂ ਗੀਆਂ। ਉਹਨਾਂ ਨੂੰ ਪਤਾ ਹੁੰਦਾ ਹੈ ਕਿ ਕੌਣ ਸਿੰਸੀਅਰ ਹੈ ਤੇ ਕੌਣ ਨਹੀਂ। ਬਾਕੀ ਜਿਵੇਂ ਲੜਕੇ ਉਹਨਾਂ ਨਾਲ ਪਲੇ ਕਰਦੇ ਹਨ, ਉਹ ਵੀ ਲੜਕਿਆਂ ਨਾਲ ਪਲੇ ਕਰਦੀਆਂ ਹਨ, ਵਿਕਰਮ ਦੱਸ ਰਿਹਾ ਸੀਗਾ। ਲੱਗਦਾ ਹੈ ਉੱਧਰ ਮੁੰਡੇ ਕੁੜੀਆਂ ਵਿੱਚ ਕੋਈ ਫਰਕ ਨਹੀਂ ਗਾ, ਬਿੱਲੂ ਆਖ ਰਿਹਾ ਸੀਗਾ ਜਦੋਂ ਡੋਲੀ ਚਾਹ ਦਾ ਪਾਣੀ ਲੈ ਕੇ ਆਈ ਤਾਂ। ਵਧੀਆ ਹੈ ਨਾ ਉੱਧਰ, ਇੱਧਰ ਤਾਂ ਕੁੜੀ ਹੋਣਾ ਪਾਪ ਹੈ। ਇਕੱਲਿਆਂ ਬਾਹਰ ਨਾ ਜਾਓ, ਦੇਰ ਨਾਲ ਘਰ ਨਾ ਆਓ, ਕਿਸੇ ਲੜਕੇ ਨਾਲ ਗੱਲ ਨਾ ਕਰੋ, ਕਿਸੇ ਇਹ ਨਾ ਕਰੋ ਤੇ ਉਹ ਨਾ ਕਰੋ, ਬਸ ਸਾਰਾ ਵੇਲਾ ਇਹੀ ਸੁਣਦੇ ਰਹੋ, ਡੋਲੀ ਜਿਵੇਂ ਸ਼ਿਕਾਇਤ ਲਗਾ ਰਹੀ ਸੀਗੀ। ਇਹ ਗੱਲਾਂ ਮਾਪਿਆਂ ਦਾ ਤੁਹਾਡੇ ਲਈ ਕੰਸਰਨ ਸ਼ੋਅ ਕਰਦੀਆਂ ਹਨ। ਉੱਧਰ ਤਾਂ ਕਿਸੇ ਕੋਈ ਕਿਸੇ ਬਾਰੇ ਬਾਦਰ ਹੀ ਨਹੀਂ ਕਰਦਾ ਗਾ, ਰੋਕਣਾ ਟੋਕਣਾ ਕੀ ਹੈ। ਇਸ ਦਾ ਮਤਲਬ ਹੈ ਉੱਥੇ ਸਭ ਲੋਕ ਆਪਣੀ ਆਪਣੀ ਜ਼ਿੰਦਗੀ ਜਿਉਂਦੇ ਨੇ ਤੇ ਇੱਥੇ ਹਰ ਬੰਦਾ ਆਪਣੀ ਜ਼ਿੰਦਗੀ ਛੱਡ ਕੇ ਦੂਸਰੇ ਦੀ ਜਿਉਣੀ ਚਾਹੁੰਦਾ ਹੈ, ਡੋਲੀ ਨੇ ਆਖਿਆ ਸੀਗਾ। ਅੰਦਰ ਫੋਨ ਖੜਕਣ ਲੱਗ ਪਿਆ ਸੀਗਾ। ਬਿੱਲੂ ਉੱਠ ਕੇ ਸੁਣਨ ਚਲਾ ਗਿਆ। ਮੈਂ ਤੈਨੂੰ ਸਵੇਰ ਦੀ ਉਡੀਕ ਰਹੀ ਸੀਗੀ, ਮਗਰੋਂ ਡੋਲੀ ਨੇ ਆਖਿਆ। ਕਿਉਂ? ਵਿਕਰਮ ਨੇ ਪੁੱਛਿਆ। ਮਨ ਕਰਦਾ ਸੀ ਤੈਨੂੰ ਦੇਖਣ ਨੂੰ। ਸੈਂਟੀਮੈਂਟਲ ਨਹੀਂ ਹੋਈਦਾ ਗਾ। ਉਂਝ ਤੇਰਾ ਇਉਂ ਆਖਣਾ ਮੈਨੂੰ ਚੰਗਾ ਲੱਗਿਆ ਹੈ। ਹਰ ਰੋਜ਼ ਆਇਆ ਕਰੇਂਗਾ ਨਾ ਸਾਡੇ ਵੱਲ? ਹਰ ਰੋਜ਼ ਕਿਸ ਲਈ? ਮੈਂ ਮੈਨੂੰ ਮਿਲਣ ਵਾਸਤੇ? ਵਿਕਰਮ ਹੱਸ ਪਿਆ ਤੇ ਆਖਣ ਲੱਗਿਆ, ਦੀਦੀ ਨਹੀਂ ਕਿੱਧਰ ਦਿਸ ਰਹੀ ਗੀ? ਉਹ ਬੇਜੀ ਨਾਲ ਬਾਜ਼ਾਰ ਗਈ ਹੈ। ਉਹ ਜਦੋਂ ਵੀ ਆਉਂਦੀ ਹੈ, ਬੇਜੀ ਉਸ ਨੂੰ ਬਹੁਤ ਚੀਜ਼ਾਂ ਲੈ ਕੇ ਦਿੰਦੇ ਨੇ। ਚੰਗੀ ਗੱਲ ਹੈ। ਚੰਗੀ ਗੱਲ ਨਹੀਂ ਗੀ, ਉਸਦੀ ਸ਼ਾਦੀ ਹੋ ਗਈ ਹੈ, ਆਪਣੇ ਆਦਮੀ ਤੋਂ ਲਵੇ ਜੋ ਕੁਝ ਲੈਣਾ ਹੈ। ਬਿੱਲੂ ਫੋਨ ਸੁਣ ਕੇ ਵਾਪਸ ਆ ਰਿਹਾ ਸੀਗਾ। ਕਿਸ ਦਾ ਫੋਨ ਸੀਗਾ? ਡੋਲੀ ਨੇ ਪੁੱਛਿਆ। ਜੀਜਾ ਜੀ ਦਾ ਫੋਨ ਸੀਗਾ, ਪੁੱਛਦੇ ਸੀ ਦੀਦੀ ਕਦੋਂ ਵਾਪਸ ਆ ਰਹੀ ਹੈ। ਆਹੋ, ਜਿਸ ਆਦਮੀ ਨੂੰ ਕੁੱਕ, ਆਇਆ, ਧੋਬੀ, ਦਰਜੀ, ਹਾਊਸਕੀਪਰ ਤੇ ਬੀਵੀ ਸਿਰਫ ਰੋਟੀ ਕੱਪੜੇ ਤੇ ਹੀ ਮਿਲੀ ਹੋਵੇ, ਫਿਰ ਅਜਿਹੀ ਜਿਸ ਨੂੰ ਇਹਨਾਂ ਵਿੱਚੋਂ ਕਿਸੇ ਗੱਲ ਤੇ ਵੀ ਕੋਈ ਇਤਰਾਜ਼ ਨਾ ਹੋਵੇ, ਉਸ ਲਈ ਤਾਂ ਆਦਮੀ ਪੁੱਛੇਗਾ ਹੀ ਨਾ ਕਿ ਕਦੋਂ ਆਵੇਗੀ, ਡੋਲੀ ਨੇ ਜ਼ਰਾ ਧਮਕ ਕੇ ਆਖਿਆ ਸੀਗਾ। ਅਗਰ ਕੰਮ ਨਹੀਂ ਕਰੇਗੀ ਤਾਂ ਔਰਤ ਹੋਰ ਕੀ ਕਰੇਗੀ? ਬਿੱਲੂ ਨੇ ਪੁੱਛਿਆ। ਇਸ ਸਭ ਕਾਸੇ ਦਾ ਔਰਤ ਨੂੰ ਕੋਈ ਕ੍ਰੈਡਿਟ ਵੀ ਤਾਂ ਨਹੀਂ ਦਿੱਤਾ ਜਾਂਦਾ ਨਾ। ਕੁਝ ਰਿਸ਼ਤੇ ਹਿਸਾਬਾਂ ਕਿਤਾਬਾਂ ਤੋਂ ਉੱਪਰ ਹੁੰਦੇ ਨੇ, ਉਹ ਤੇਰੀ ਸਮਝ ਵਿੱਚ ਨਹੀਂ ਆ ਸਕਦੇ ਡੋਲੀ ਸਾਹਿਬਾ, ਬਿੱਲੂ ਨੇ ਖਿਝਾਉਣ ਵਾਂਗ ਆਖਿਆ ਸੀਗਾ। ਇਹ ਆਖ ਕੇ ਹੀ ਤਾਂ ਔਰਤ ਨੂੰ ਐਕਸਪਲੋਇਟ ਕੀਤਾ ਜਾਂਦਾ ਹੈ। ਉਹ ਬੇਟੀ ਹੈ, ਭੈਣ ਹੈ, ਬੀਵੀ ਹੈ, ਮਾਂ ਹੈ। ਇਹ ਆਖ ਕੇ ਇਹਨਾਂ ਦੀਆਂ ਡਿਊਟੀਆਂ ਉਸ ਨੂੰ ਦੇ ਦਿੱਤੀਆਂ ਜਾਂਦੀਆਂ ਨੇ। ਪਰ ਮੈਂ ਆਖਦੀ ਹਾਂ ਕਿ ਇਹ ਮਹਿਜ਼ ਪਾਰਟ ਨੇ ਜੋ ਉਸ ਨੂੰ ਕਰਨੇ ਪੈਂਦੇ ਨੇ, ਨਿਭਾਉਣੇ ਪੈਂਦੇ ਨੇ। ਇਹ ਸਭ ਠੀਕ ਤਾਂ ਹੈ, ਹੋਰ ਕੀ ਹੈ? ਵਿਕਰਮ ਨੇ ਗੰਭੀਰ ਹੋ ਕੇ ਪੁੱਛਿਆ ਸੀਗਾ। ਇਹ ਹਿਊਮਨ ਬੀਇੰਗ ਜੋ ਉਸ ਨੂੰ ਕਦੇ ਸਮਝਿਆ ਨਹੀਂ ਜਾਂਦਾ ਗਾ। ਆਦਮੀ ਆਪਸ ਵਿੱਚ ਲੜਦੇ ਹਨ ਤਾਂ ਵੀ ਗਾਲਾਂ ਮਾਂ ਭੈਣ ਦੀਆਂ ਕੱਢਦੇ ਆ, ਡੋਲੀ ਖਿੱਚ ਕੇ ਆਖ ਰਹੀ ਸੀਗੀ। ਇੰਟੈਲੀਜੈਂਟ ਆਰਗੂਮੈਂਟ ਹੈ, ਵਿਕਰਮ ਨੇ ਆਖਿਆ ਸੀਗਾ। ਅਜਿਹੀਆਂ ਕੁੜੀਆਂ ਨਾਲ ਵਿਆਹ ਕਰਨ ਤੋਂ ਅਗਲੇ ਡਰਨ ਲੱਗਦੇ ਹਨ, ਬਿੱਲੂ ਨੇ ਮਜ਼ਾਕ ਕੀਤਾ ਸੀਗਾ। ਨਹੀਂ ਨਹੀਂ, ਇਹ ਠੀਕ ਨਹੀਂ ਗਾ, ਵਿਕਰਮ ਨੇ ਜਿਵੇਂ ਡੋਲੀ ਦੀ ਹਮਾਇਤ ਕੀਤੀ ਹੋਵੇ। ਦੀਦੀ ਹੋਰੀਂ ਸ਼ਾਪਿੰਗ ਕਰਕੇ ਆ ਗਏ ਸਨ। ਦੀਦੀ ਵਿਕਰਮ ਨੂੰ ਦੇਖ ਕੇ ਬਹੁਤ ਖੁਸ਼ ਹੋਈ। ਖੁਸ਼ ਹੈ ਨਾ? ਉਸਨੇ ਵਿਕਰਮ ਨੂੰ ਪੁੱਛਿਆ। ਬਹੁਤ। ਮੈਂ ਤੇ ਕੱਲ੍ਹ ਚਲੀ ਜਾਣਾ ਹੈ। ਦਿੱਲੀ ਕਦੇ ਆਉਣਾ ਹੋਇਆ ਤਾਂ ਬਿੱਲੂ ਤੋਂ ਸਾਡਾ ਪਤਾ ਲੈ ਲਵੀਂ।
ਤੁਸੀਂ ਫਿਰ ਕਦੋਂ ਆਓਗੇ? ਉਂਝ ਤਾਂ ਛੇ ਮਹੀਨੇ ਤੋਂ ਪਹਿਲਾਂ ਨਹੀਂ ਆ ਹੋਣਾਗਾ। ਜੇ ਬਿੱਲੂ ਜਾਂ ਤੇਰਾ ਵਿਆਹ ਹੋਵੇ ਤਾਂ ਪਹਿਲਾਂ ਵੀ ਆ ਸਕਦੀ ਹਾਂ, ਦੀਦੀ ਨੇ ਹੱਸ ਕੇ ਆਖਿਆ। ਇਹਨਾਂ ਦੋਵਾਂ ਨਾਲ ਕਿਹੜੀ ਕੁੜੀ ਵਿਆਹ ਕਰਨਾ ਪਸੰਦ ਕਰੇਗੀ? ਨਾ ਕੋਈ ਜੌਬ, ਨਾ ਬਿਜ਼ਨਸ, ਨਾ ਪ੍ਰਾਪਰਟੀ, ਨਾ ਬੈਂਕ ਬੈਲੈਂਸ। ਡੋਲੀ ਮਜ਼ਾਕ ਕਰ ਰਹੀ ਸੀਗੀ। ਪ੍ਰਾਪਰਟੀ ਕਿਉਂ ਨਹੀਂ ਗੀ? ਬਿੱਲੂ ਖਿਝਿਆ। ਉਹ ਤਾਂ ਹਜੇ ਪਾਪਾ ਦੀ ਹੈ ਨਾ? ਪਾਪਾ ਵੀ ਤਾਂ ਮੇਰੇ ਹੀ ਹਨ। ਇਸ ਤਰ੍ਹਾਂ ਤਾਂ ਉਹ ਮੇਰੇ ਵੀ ਪਾਪਾ ਹਨ। ਮੈਂ ਮੰਨਦਾ ਹਾਂ ਕਿ ਪ੍ਰਾਪਰਟੀ ਵਿੱਚ ਤੇਰਾ ਵੀ ਹਿੱਸਾ ਹੈ, ਜੇ ਪਾਪਾ ਜੀ ਨੇ ਵਿੱਲ ਕਰਕੇ ਤੈਨੂੰ ਬਾਹਰ ਨਾ ਕੱਢ ਦਿੱਤਾ ਹੋਵੇ ਤਾਂ। ਮੈਨੂੰ ਕਿਉਂ ਬਾਹਰ ਕੱਢਣਗੇ? ਇਸ ਲਈ ਕਿ ਕੁੱਲ ਵੰਸ਼ ਨੂੰ ਅੱਗੇ ਤੋਰਨ ਵਾਲੇ ਘਰ ਦੇ ਪੁੱਤ ਪੋਤਰੇ ਹੁੰਦੇ ਨੇ, ਧੀਆਂ ਨਹੀਂ ਹੁੰਦੀਆਂ। ਇਹ ਸਭ ਗਲਤ ਹੈ। ਕਿਉਂ ਲੜਦੇ ਹੋ? ਮੰਨ ਲੈਂਦੇ ਹਾਂ ਕਿ ਡੋਲੀ ਬਿੱਲੂ ਨਾਲੋਂ ਕਿਸੇ ਗੱਲੋਂ ਵੀ ਘੱਟ ਨਹੀਂ ਗੀ, ਦੀਦੀ ਨੇ ਉਸਨੂੰ ਸਮਝਾਉਣ ਵਾਂਗ ਆਖਿਆ ਸੀਗਾ। ਆਪਾਂ ਬਿਕਰਮ ਦੀ ਰਾਏ ਪੁੱਛ ਲੈਂਦੇ ਹਾਂ, ਬਿੱਲੂ ਨੇ ਆਖਿਆ। ਕਿਸੇ ਵੀ ਹੋਰ ਗੱਲ ਨਾਲੋਂ, ਚੀਜ਼ ਨਾਲੋਂ ਹਿਊਮਨਸ ਰਿਲੇਸ਼ਨਸ਼ਿਪ ਜ਼ਿਆਦਾ ਜ਼ਰੂਰੀ ਹੈਗਾ ਆ। ਪਤਾ ਨਹੀਂ ਬਿਕਰਮ ਕਿਸ ਗੱਲ ਦਾ ਜਵਾਬ ਦੇ ਰਿਹਾ ਸੀਗਾ ਤੇ ਫਿਰ ਅਚਾਨਕ ਉੱਠ ਖੜ੍ਹਾ ਹੋਇਆ। ਅੱਛਾ, ਮੈਂ ਚੱਲਦਾ ਹਾਂ, ਆਖ ਉਹ ਸਾਰਿਆਂ ਨੂੰ ਇੱਕ ਵਾਰ ਹੱਥ ਜੋੜ ਕੇ ਘਰ ਤੋਂ ਬਾਹਰ ਆ ਗਿਆ ਸੀਗਾ। ਜੀਪ ਵਿੱਚ ਬੈਠ ਗਿਆ ਤੇ ਜੀਪ ਡਰਾਈਵਰ ਨੇ ਸਟਾਰਟ ਕਰ ਲਈ ਸੀਗੀ। ਉਹ ਆਲੇ ਦੁਆਲੇ ਝਾਕ ਰਿਹਾ ਸੀਗਾ, ਡੋਲੀ ਤੇ ਬਿੱਲੂ ਦੀਆਂ ਗੱਲਾਂ ਬਾਰੇ ਸੋਚ ਰਿਹਾ ਸੀਗਾ, ਪਰ ਇਸ ਸਭ ਕਾਸੇ ਦੀ ਉਸ ਨੂੰ ਹਜੇ ਜਿਵੇਂ ਕੋਈ ਸਮਝ ਨਹੀਂ ਸੀ ਲੱਗ ਰਹੀਗੀ। ਘਰ ਪਹੁੰਚਿਆ, ਕੁਝ ਦੇਰ ਟੈਲੀਵਿਜ਼ਨ ਦੇਖਿਆ, ਫਿਰ ਸਾਰੇ ਟੱਬਰ ਨੇ ਟੇਬਲ ਤੇ ਬੈਠ ਕੇ ਰੋਟੀ ਖਾਧੀ। ਉਸ ਨੇ ਦੇਖਿਆ ਬੜੇ ਪਾਪਾ ਕੁਝ ਉਖੜੇ ਉਖੜੇ ਸਨ ਤੇ ਸਿੰਮੀ ਦੀ ਮੰਮੀ ਬਹੁਤ ਖਾਮੋਸ਼ ਸੀਗੀ ਤੇ ਚੁੱਪਚਾਪ ਨੀਵੀਂ ਪਾਈ ਰੋਟੀ ਖਾਂਦੀ ਰਹੀ। ਤੂੰ ਬਿਕਰਮ ਆਪਣੀ ਪੜ੍ਹਾਈ ਦਾ ਕੀ ਕਰਨਾ ਹੈ? ਸਰਦਾਰ ਨੇ ਰੋਟੀ ਖਾਂਦਿਆਂ ਪੁੱਛਿਆ। ਸੋਚਦਾਂ ਉੱਥੇ ਜਾ ਕੇ ਬੀ ਏ ਦੇ ਪੇਪਰ ਦੇ ਦਿਆਂ। ਬੀ ਏ ਕਲੀਅਰ ਕਰਕੇ ਇੱਥੇ ਯੂਨੀਵਰਸਿਟੀ ਵਿੱਚ ਐਮ ਏ ਦੇ ਜੁਆਇਨ ਕਰ ਲਵਾਂਗਾ, ਬਿਕਰਮ ਨੇ ਦੱਸਿਆ ਸੀਗਾ। ਵੈਸੇ ਜੇ ਤੂੰ ਐਮ ਏ ਵੀ ਉੱਥੇ ਹੀ ਕਰਦਾ ਜ਼ਿਆਦਾ ਬਿਹਤਰ ਰਹੇਗਾ। ਇੱਕ ਤਾਂ ਉੱਧਰ ਪੜ੍ਹਾਈ ਅੱਛੀ ਹੈ, ਦੂਸਰੀ ਇੱਧਰਲੇ ਨੌਕਰੀ ਭੱਜ ਕੇ ਦਿੰਦੇ ਨੇ। I do not feel happy there. ਮੇਰੇ ਵੱਡੇ ਪਾਪਾ ਉੱਥੇ ਮਨ ਨਹੀਂ ਲੱਗਦਾ ਗਾ, ਬਿਕਰਮ ਨੇ ਜਦੋਂ ਆਖਿਆ। ਸੁਖਜੀਤ ਅਜੇ ਵੀ ਨੀਵੀਂ ਪਾਈ ਰੋਟੀ ਖਾ ਰਹੀ ਸੀ। ਸਿਰਫ ਸਿੰਮੀ ਨੇ ਦਾਦੀ ਵੱਲ ਤੇ ਬਿਕਰਮ ਵੱਲ ਦੇਖਿਆ ਸੀਗਾ। ਤੇ ਪਾਪਾ ਵੀ ਆਖਦੇ ਹੁੰਦੇ ਸਨ ਆਪਾਂ ਇੰਡੀਆ ਚੱਲਾਂਗੇ, ਬਿਕਰਮ ਜਰਾ ਰੁਕ ਕੇ ਬੋਲਿਆ। ਇਹ ਠੀਕ ਨਹੀਂ ਗਾ। ਉਹਨਾਂ ਨੇ ਮੇਰੇ ਨਾਲ ਵਾਅਦਾ ਕੀਤਾ ਸੀਗਾ ਕਿ ਉਹ ਔਰਤ ਹਮੇਸ਼ਾ ਉੱਥੇ ਹੀ ਰਹੇਗੀ ਤੇ ਹਿੰਦੁਸਤਾਨ ਵਿੱਚ ਕੋਈ ਨਹੀਂ ਆਵੇਗਾ, ਸੁਖਜੀਤ ਨੇ ਬਹੁਤ ਗੰਭੀਰ ਹੋ ਕੇ ਆਖਿਆ। ਪਾਪਾ ਜਦੋਂ ਆਏ ਉਦੋਂ ਉਹਨਾਂ ਨੇ ਮਾਂ ਨੂੰ ਆਖਿਆ ਸੀਗਾ ਕਿ ਮੈਂ ਜੇ ਵਾਪਸ ਨਾ ਆਇਆ ਤੂੰ ਹੋਰ ਸ਼ਾਦੀ ਕਰਨ ਤੋਂ ਪਹਿਲਾਂ ਬਿਕਰਮ ਨੂੰ ਇੰਡੀਆ ਭੇਜ ਦੇਵੀਂ। ਮਾਂ ਨੇ ਹੋਰ ਸ਼ਾਦੀ ਨਹੀਂ ਕੀਤੀ, ਪਰ ਜਦੋਂ ਉਹ ਹਸਪੀਟਲ ਜਾਣ ਲੱਗੀ ਉਸ ਨੇ ਆਖਿਆ ਸੀਗਾ ਕਿ ਜੇ ਮੈਂ ਠੀਕ ਨਾ ਹੋ ਸਕੀ ਤਾਂ ਤੂੰ ਆਪਣੇ ਗ੍ਰੈਂਡ ਪੇਰੈਂਟਸ ਕੋਲ ਇੰਡੀਆ ਚਲਿਆ ਜਾਵੀਂ। ਬਿਕਰਮ ਨੇ ਉਹੀ ਗੱਲ ਜਿਹੜੀ ਪਹਿਲਾਂ ਆਪਣੇ ਦਾਦੇ ਨੂੰ ਦੱਸੀ ਸੀ, ਸੁਖਜੀਤ ਦੇ ਸਾਹਮਣੇ ਫਿਰ ਦੁਹਰਾਈ ਸੀ। ਤੁਹਾਡਾ ਖਿਆਲ ਹੈ ਇਹ ਗੱਲ ਲੋਕਾਂ ਨੂੰ ਦੱਸ ਕੇ ਮੈਂ ਆਪਣਾ ਤੇ ਉਹਨਾਂ ਦਾ ਮਜ਼ਾਕ ਬਣਾਵਾਂਗੀ? ਸੁਖਜੀਤ ਜਰਾ ਤਲਖੀ ਨਾਲ ਸਹੁਰੇ ਨੂੰ ਪੁੱਛ ਰਹੀ ਸੀਗੀ।
ਦੋ ਦੋ ਵਿਆਹ ਕਿਤੇ ਲੋਕਾਂ ਦੇ ਹੁੰਦੇ ਨੀਗੇ। ਸਾਡੇ ਵੇਲਿਆਂ 'ਚ ਤਾਂ ਪਟਿਆਲੇ ਦੇ ਹਰੇਕ ਸਰਦਾਰ ਦੇ ਹੀ ਦੋ ਦੋ ਤਿੰਨ ਤਿੰਨ ਤੀਵੀਆਂ ਹੁੰਦੀਆਂ ਸੀ। ਲੋਕਾਂ ਤੋਂ ਡਰਦੇ ਹੁਣ ਜਵਾਕ ਨੂੰ ਘਰੋਂ ਕੱਢ ਦਈਏ। ਉਸ ਦੀ ਸੱਸ ਜ਼ਰਾ ਖਿੱਝ ਕੇ ਬੋਲੀ ਸੀਗੀ, ਇਹ ਹੁਣ ਘਰ-ਬਾਰ ਦਾ ਮਾਲਕ ਬਣਨਾ ਚਾਹੁੰਦਾ ਹੈ, ਹੋਰ ਕੀ ਆ। ਮਾਂ ਦੇ ਮਰਨ ਦੀ ਖ਼ਬਰ ਵੀ ਬਹਾਨਾ ਹੀ ਹੋਵੇ। ਸੁਖਜੀਤ ਹੋਰ ਔਖੀ ਹੋ ਕੇ ਬੋਲੀ ਸੀਗੀ, ਮਾਮਾ, ਜੇ ਬਿਕਰਮ ਮੇਰਾ ਬ੍ਰਦਰ ਹੈ ਤਾਂ ਇਸ ਦਾ ਵੀ ਸਭ ਕਾਸੇ ਵਿੱਚ ਓਨਾ ਹੀ ਹਿੱਸਾ ਹੈ ਜਿੰਨਾ ਮੇਰਾ। ਤੁਸੀਂ ਔਖੇ ਕਿਸ ਗੱਲ ਲਈ ਹੋ ਰਹੇ ਹੋ? ਸਿੰਮੀ ਨੇ ਆਖਿਆ। ਤੂੰ ਚੁੱਪ ਰਹਿ, ਕੱਲ੍ਹ ਨੂੰ ਇਹ ਆਖੂਗਾ ਤੂੰ ਵੀ ਨਾ ਹੋਵੇਂ ਤਾਂ ਇਕੱਲਾ ਹੀ ਸਭ ਕਾਸੇ ਦਾ ਮਾਲਕ ਬਣ ਕੇ ਬੈਠ ਜਾਵੇ। ਸੁਖਜੀਤ ਹੋਰ ਗੁੱਸੇ ਨਾਲ ਬੋਲੀ। ਮੈਂ ਆਖਿਆ ਸੀਗਾ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ, ਜ਼ਮੀਨ ਉਸ ਨੂੰ ਮੈਂ ਆਪਣੇ ਹਿੱਸੇ ਵਿੱਚੋਂ ਦੇ ਦਿਆਂਗਾ। ਸਰਦਾਰ ਨੇ ਆਖਿਆ। ਮੈਨੂੰ ਕੁਝ ਨਹੀਂ ਚਾਹੀਦਾ, ਮੈਂ ਸਿਰਫ ਇੱਥੇ ਰਹਿਣਾ ਚਾਹੁੰਦਾ ਹਾਂ ਆਪਣੇ ਲੋਕਾਂ ਕੋਲ, ਬਿਕਰਮ ਬੋਲਿਆ। ਠੀਕ ਹੈ, ਪਹਿਲਾਂ ਤੇਰੀ ਮਾਂ ਨੇ ਮੇਰਾ ਆਦਮੀ ਸਾਂਭ ਲਿਆ, ਹੁਣ ਬਾਕੀ ਦਾ ਸਭ ਕੁਝ ਤੂੰ ਸਾਂਭ ਲਵੀਂ। ਅਸੀਂ ਚਲੀਆਂ ਜਾਵਾਂਗੀਆਂ ਇੱਥੋਂ। ਸੁਖਜੀਤ ਬਹੁਤ ਤਲਖ ਹੋ ਰਹੀ ਸੀਗੀ। No, you do not do this, ਮੈਂ ਹੀ ਚਲਿਆ ਜਾਵਾਂਗਾ, ਆਖਦਾ ਬਿਕਰਮ ਰੋਟੀ ਵਿੱਚ ਹੀ ਛੱਡ ਕੇ ਉੱਪਰ ਆਪਣੇ ਕਮਰੇ ਵਿੱਚ ਚਲਾ ਗਿਆ। ਉਸ ਮਗਰੋਂ ਸਰਦਾਰ ਨੇ ਵੀ ਉੱਠ ਕੇ ਹੱਥ ਧੋ ਲਏ। ਸਰਦਾਰਨੀ ਵੀ ਸਰਦਾਰ ਨੂੰ ਦਵਾਈ ਫੜਾਉਣ ਦੇ ਬਹਾਨੇ ਉੱਠ ਗਈ ਸੀਗੀ। ਸਿੰਮੀ ਮਾਂ ਵੱਲ ਝਾਕੀ, ਉਹ ਬਹੁਤ ਗੁੱਸੇ ਵਿੱਚ ਸੀਗੀ ਤੇ ਨਾਲ ਹੀ ਅੱਖਾਂ ਪਾਣੀ ਨਾਲ ਭਰੀਆਂ ਹੋਈਆਂ ਸਨ। ਮਾਮਾ, ਤੁਸੀਂ ਇਉਂ ਕਿਉਂ ਕਰਦੇ ਹੋ? ਸਿੰਮੀ ਨੇ ਡਰਦੀ ਡਰਦੀ ਨੇ ਆਖਿਆ ਸੀਗਾ। ਤੂੰ ਦੇਖ ਲਈਂ, ਇਹ ਲੜਕਾ ਜਾਏਗਾ ਨਹੀਂ। ਮੰਮੀ, ਕੀ ਇਹ ਅੱਛਾ ਨਹੀਂਗਾ ਕਿਉਂਕਿ ਮੇਰਾ ਬ੍ਰਦਰ ਹੋਵੇ? ਜਿਹੜਾ ਅੱਜ ਤੇਰਾ ਬ੍ਰਦਰ ਬਣਦਾ ਹੈ, ਜਾਇਦਾਦ ਦੀ ਖਾਤਰ ਕੱਲ੍ਹ ਨੂੰ ਇਹ ਤੈਨੂੰ ਮਰਵਾ ਵੀ ਸਕਦਾ ਹੈ। ਇਹ ਉਸੇ ਔਰਤ ਦਾ ਪੁੱਤਰ ਹੈ ਨਾ ਜਿਸ ਨੇ ਮੇਰੀ ਜ਼ਿੰਦਗੀ ਤਬਾਹ ਕੀਤੀ ਹੈ। ਸੁਖਜੀਤ ਨੇ ਬਹੁਤ ਗੁੱਸੇ ਨਾਲ ਆਖਿਆ ਸੀਗਾ। ਇਸ ਵਿੱਚ ਤਾਂ ਡੈਡੀ ਦਾ ਕਸੂਰ ਹੈ, ਉਹ ਨਾ ਕਰਦੇ ਹੋਰ ਸ਼ਾਦੀ। ਡੈਡੀ ਨੂੰ ਤੂੰ ਡੈਡੀ ਨੂੰ ਤਾਂ ਫਸਾ ਲਿਆ ਹੋਣਾ ਆ। ਉੱਥੋਂ ਦੀਆਂ ਔਰਤਾਂ ਨੂੰ ਬਹੁਤ ਖੇਖਣ ਆਉਂਦੇ ਨੇ ਆਦਮੀਆਂ ਨੂੰ ਮਗਰ ਲਾਉਣ ਦੇ। ਇੱਕ ਵਾਰੀ ਫਸਾ ਕੇ ਫੇਰ ਆਖਦਾ ਹੋਊਗੀ ਹੁਣ ਵਿਆਹ ਕਰ ਲੈ। ਡੈਡੀ ਕੋਈ ਬੱਚਾ ਥੋੜ੍ਹੋ ਸਨ ਫਸਾਉਣ ਨੂੰ। ਬੱਚੇ ਤਾਂ ਨਹੀਂ ਸਨ, ਪਰ ਉਹਨਾਂ ਨੂੰ ਅੱਜ ਕੱਲ੍ਹ ਦੀ ਦੁਨੀਆ ਦਾ ਉੱਕਾ ਵੀ ਪਤਾ ਨਹੀਂ ਸੀਗਾ। ਨਾ ਉਹ ਆਪ ਕਿਸੇ ਨਾਲ ਛਲ ਕਰਦੇ ਸਨ ਤੇ ਨਾ ਹੀ ਕਿਸੇ ਦੇ ਛਲ ਨੂੰ ਸਮਝ ਸਕਦੇ ਸਨ। ਕਾਸ਼ ਡੈਡੀ ਜਿਉਂਦੇ ਹੁੰਦੇ। ਮੈਂ ਖਬਰੇ ਪਿਛਲੇ ਜਨਮ ਕਿੱਡੇ ਕੁ ਮਾੜੇ ਕਰਮ ਕੀਤੇ ਨੇ। ਮੰਮੀ, ਪਤਾ ਨਹੀਂ ਕਿਉਂ ਮੇਰਾ ਮਨ ਕਰਦਾ ਹੈ ਬਿਕਰਮ ਇੱਥੇ ਹੀ ਰਹੇ। ਜੇ ਇਹ ਵਾਪਸ ਚਲਿਆ ਗਿਆ ਫਿਰ ਇਹ ਕਦੇ ਨਹੀਂ ਆਵੇਗਾ। ਚੰਗਾ, ਦਫਾ ਹੋਵੇ। ਜੇ ਡੈਡੀ ਜਿਉਂਦੇ ਹੁੰਦੇ ਉਹਨਾਂ ਨੂੰ ਮਾੜਾ ਲੱਗਣਾ ਸੀਗਾ ਕਿ ਬਿਕਰਮ ਨੂੰ ਰੱਖਿਆ ਨਹੀਂ ਗਾ, ਜਦੋਂ ਕਿ ਉਸ ਦੀ ਮਾਂ ਵੀ ਮਰ ਗਈ ਹੋਈ ਹੈ। ਡੈਡੀ ਜਿਉਂਦੇ ਹੁੰਦੇ ਤਾਂ ਮੈਂ ਉਹਨਾਂ ਨੂੰ ਪੁੱਛਦੀ ਬਈ ਮੇਰੇ ਨਾਲ ਇਹ ਕੀ ਕਰਨੀ ਸੀਗੀ। ਮੰਮੀ, ਪਰ ਬਿਕਰਮ ਦਾ ਤਾਂ ਇਸ ਵਿੱਚ ਕੋਈ ਕਸੂਰ ਨਹੀਂ ਨਾ। ਤੂੰ ਨਹੀਂ ਸਮਝਦੀਗੀ। ਮੈਂ ਕਿਉਂ ਥੋਹਰ ਘਰ ਵਿੱਚ ਬੀਜ ਲਵਾਂ? ਇਸੇ ਮੁੰਡੇ ਨੇ ਕੱਲ੍ਹ ਨੂੰ ਤੇਰਾ ਦੁਸ਼ਮਣ ਬਣ ਜਾਣਾ ਆ। ਮੰਮੀ, ਜਦੋਂ ਮੇਰੀ ਸ਼ਾਦੀ ਹੋ ਗਈ ਬਿਕਰਮ ਤੇਰੇ ਕੋਲ ਤਾਂ ਰਹੇਗਾ ਨਾ? ਤੇਰਾ ਦਿਮਾਗ ਖਰਾਬ ਹੋ ਗਿਆ ਏ? ਤੁਸੀਂ ਸਾਰੇ ਮੇਰੇ ਹੀ ਕਿਉਂ ਦੁਸ਼ਮਣ ਹੋ ਗਏ ਹੋ? ਮੈਂ ਸੱਪ ਨੂੰ ਘਰ ਵਿੱਚ ਨਹੀਂ ਪਾਲ ਸਕਦੀ, ਆਖਦੀ ਸੁਖਜੀਤ ਉੱਠ ਖੜ੍ਹੀ ਹੋਈ ਸੀਗੀ। ਹੱਥ ਧੋਤੇ ਤੇ ਉੱਪਰ ਜਾ ਕੇ ਆਪਣੇ ਬੈੱਡ ਉੱਪਰ ਪੈ ਗਈ। ਮੰਮੀ, ਦਵਾਈ ਦਿਆਂ? ਸਿੰਮੀ ਨੇ ਪੁੱਛਿਆ ਸੀਗਾ। ਨਹੀਂ, ਉਸ ਨੇ ਏਡੀ ਹਰਖ ਕੇ ਆਖਿਆ ਸੀ ਕਿ ਸਿੰਮੀ ਦੀ ਮੁੜ ਕੋਈ ਗੱਲ ਕਰਨ ਦੀ ਹਿੰਮਤ ਹੀ ਨਾ ਹੋਈ।
ਬਹੁਤ ਰਾਤ ਗਈ ਤੱਕ ਬਿਕਰਮ ਨੂੰ ਨੀਂਦ ਨਹੀਂ ਸੀ ਆਈਗੀ। ਮੈਂ ਇੱਥੇ ਕਿਸ ਲਈ ਆ ਗਿਆ? ਉਹ ਜਿਵੇਂ ਆਪਣੇ ਆਪ ਨੂੰ ਪੁੱਛ ਰਿਹਾ ਹੋਵੇ। ਮਾਂ, ਮੈਂ ਵਾਪਸ ਜਾਣਾ ਚਾਹੁੰਦਾ ਹਾਂ, ਉਸਨੇ ਜਿਵੇਂ ਆਪਣੀ ਮਰ ਚੁੱਕੀ ਮਾਂ ਨੂੰ ਆਖਿਆ ਹੋਵੇ। ਰਾਤ ਭਰ ਉਸ ਨੂੰ ਅਜੀਬ-ਅਜੀਬ ਸੁਪਨੇ ਆਉਂਦੇ ਰਹੇ। ਸੁਪਨੇ ਵਿੱਚ ਇੱਕ ਥਾਂ ਉਹ ਰਾਹ ਭੁੱਲ ਗਿਆ ਸੀਗਾ। ਰਸਤਾ ਪੁੱਛਣ ਦੀ ਥਾਂ ਉਹ ਕਿਸੇ ਨੂੰ ਪੁੱਛ ਰਿਹਾ ਸੀ, ਮੈਂ ਕਿੱਥੇ ਜਾਣਾ ਹੈ? ਤੇ ਫਿਰ ਜਿਵੇਂ ਉਹ ਆਪਣੇ ਹੀ ਸਵਾਲ ਉੱਪਰ ਘਬਰਾ ਗਿਆ ਹੋਵੇ। ਫਿਰ ਸੁਪਨੇ ਵਿੱਚ ਹੀ ਜਿਵੇਂ ਉਹ ਲੰਡਨ ਵਾਲੇ ਆਪਣੇ ਘਰ ਵਿੱਚ ਹੈ। ਕਿੱਧਰੋਂ ਬਹੁਤ ਪਾਣੀ ਦੌੜ ਆਇਆ ਸੀਗਾ ਤੇ ਉਹਨਾਂ ਦਾ ਘਰ ਡੁੱਬਦਾ ਜਾ ਰਿਹਾ ਸੀਗਾ ਤੇ ਉਹ ਘਬਰਾ ਕੇ ਉੱਠ ਬੈਠਾ ਸੀਗਾ। ਬਾਰੀ ਵਿੱਚੋਂ ਬਾਹਰ ਝਾਕਿਆ, ਖਿੜੀ ਹੋਈ ਚਾਨਣੀ ਰਾਤ। ਘੜੀ ਦੇਖੀ, ਰਾਤ ਦੇ ਦੋ ਵੱਜੇ ਹੋਏ ਸਨ। ਸਾਹਮਣੇ ਬਾਗ ਵਿੱਚ ਉਸ ਨੂੰ ਕੋਈ ਪਰਛਾਵਾਂ ਫਿਰਦਾ ਦਿਸਿਆ। ਉਹ ਧਿਆਨ ਨਾਲ ਦੇਖਦਾ ਰਿਹਾ। ਨੇੜੇ ਆਉਣ 'ਤੇ ਉਸਨੇ ਦੇਖਿਆ, ਉਸ ਦਾ ਦਾਦਾ ਪਾਠ ਕਰਦਾ ਤੁਰਿਆ ਫਿਰ ਰਿਹਾ ਸੀਗਾ। ਕੀ ਰੱਬ ਕਿੱਥੇ ਹੈ? ਬਿਕਰਮ ਨੂੰ ਪਤਾ ਨਹੀਂ ਕਿਉਂ ਖਿਆਲ ਆਇਆ ਸੀਗਾ। ਫਿਰ ਉਸਨੇ ਕਮਰੇ ਦੀ ਬੱਤੀ ਜਗਾ ਲਈ ਤੇ ਕਮਰੇ ਤੋਂ ਬਾਹਰ ਆ ਕੇ ਪੌੜੀਆਂ ਉਤਰ ਕੇ ਬਾਗ ਵਿੱਚ ਆ ਗਿਆ। ਬੜੇ ਪਾਪਾ, ਪਾਠ ਕਰ ਰਹੇ ਹੋ? ਤੂੰ ਸੁੱਤਾ ਨਹੀਂ? ਉਹਦੀ ਗੱਲ ਦਾ ਜਵਾਬ ਦੇਣ ਦੀ ਥਾਂ ਸਰਦਾਰ ਨੇ ਬਿਕਰਮ ਨੂੰ ਪੁੱਛਿਆ। ਜਾਗ ਖੁੱਲ੍ਹ ਗਈ ਸੀਗੀ। ਬਿਕਰਮ ਨੇ ਹੌਲੀ-ਹੌਲੀ ਸਰਦਾਰ ਦੇ ਨਾਲ ਤੁਰਦਿਆਂ ਦੱਸਿਆ, ਮੈਂ ਬੜੇ ਪਾਪਾ ਚਲਿਆ ਜਾਵਾਂਗਾ, ਉਸਨੇ ਰੁਕ ਰੁਕ ਕੇ ਆਖਿਆ ਸੀਗਾ। ਸਰਦਾਰ ਨੇ ਕੋਈ ਉੱਤਰ ਨਹੀਂ ਦਿੱਤਾ। ਫਿਰ ਕੁਝ ਪਲ ਰੁਕ ਕੇ ਉਸਨੇ ਆਖਿਆ, ਬਿਕਰਮ। ਹਾਂ ਬੜੇ ਪਾਪਾ। ਬਿਕਰਮ, ਇੱਥੇ ਪੰਜਾਬ ਦੇ ਹਾਲਾਤ ਠੀਕ ਨਹੀਂ ਗੇ। ਜਿਹਨੂੰ ਮਰਜ਼ੀ ਟੈਰਰਿਸਟ ਆਖ ਕੇ ਫੜ ਲਿਆ ਜਾਂਦਾ ਹੈ ਤੇ ਫਿਰ ਝੂਠੇ ਐਨਕਾਊਂਟਰ ਦਿਖਾ ਕੇ ਗੋਲੀ ਮਾਰ ਦਿੱਤੀ ਜਾਂਦੀ ਹੈ। ਤੂੰ ਇੱਥੇ ਰਹੇਂਗਾ, ਮੈਨੂੰ ਬਹੁਤ ਫਿਕਰ ਰਹੇਗਾ। ਪਰ ਇਹ ਸਭ ਕਿਉਂ ਬੜੇ ਪਾਪਾ? ਆਪਣੇ ਹੀ ਮੁਲਕ ਵਿੱਚ ਆਪਣੀ ਹੀ ਸਰਕਾਰ ਆਪਣੇ ਲੋਕਾਂ ਨਾਲ ਕਦੇ ਇਉਂ ਕਰਦੀ ਨਹੀਂ ਹੁੰਦੀਗੀ। ਸਭ ਝਗੜਿਆਂ ਦੀ ਜੜ੍ਹ ਪਾਕਿਸਤਾਨ ਦਾ ਬਣ ਜਾਣਾ ਹੈ। ਹੁਣ ਹਿੰਦੂ ਲੋਕ ਸਮਝਦੇ ਹਨ ਹਿੰਦੁਸਤਾਨ ਹਿੰਦੁਸਤਾਨ ਸਿਰਫ ਉਹਨਾਂ ਦਾ ਹੈ। ਬੜੇ ਪਾਪਾ ਨੇ ਦੱਸਿਆ। ਕੀ ਸਿੱਖ ਸੱਚਮੁੱਚ ਖਾਲਿਸਤਾਨ ਬਣਾਉਣਾ ਚਾਹੁੰਦੇ ਨੇ? ਉਹਨਾਂ ਨੂੰ ਇਸ ਪਾਸੇ ਧਕੇਲਿਆ ਜਾ ਰਿਹਾ ਹੈ। ਇਹ ਸਭ ਕਿੰਨਾ ਕੁ ਚਿਰ ਇਸੇ ਤਰ੍ਹਾਂ ਚੱਲੇਗਾ? ਸੈਂਟਰ ਦੀ ਸਰਕਾਰ ਚਾਹੇ ਤਾਂ ਇਹ ਮਾਮਲਾ ਇੱਕੋ ਦਿਨ ਵਿੱਚ ਹੱਲ ਹੋ ਸਕਦਾ ਹੈ। ਇਸ ਤਰ੍ਹਾਂ ਕਿਵੇਂ ਚੱਲੇਗਾ ਬੜੇ ਪਾਪਾ? ਦੇਖੋ ਰੱਬ ਕੀ ਕਰਦਾ ਹੈ। ਤੂੰ ਇੰਜ ਕਰ, ਬੀ ਏ ਉੱਥੇ ਲੰਡਨ ਵਿੱਚ ਹੀ ਕਰ ਲੈ। ਉਦੋਂ ਤੱਕ ਸ਼ਾਇਦ ਕੋਈ ਰਾਹ ਨਿਕਲ ਆਵੇ ਤੇ ਹਾਲਾਤ ਬਦਲ ਜਾਣ। ਫਿਰ ਅੱਗੋਂ ਤੈਨੂੰ ਚੰਡੀਗੜ੍ਹ ਯੂਨੀਵਰਸਿਟੀ ਵਿੱਚ ਦਾਖਲ ਕਰਵਾ ਦੇਵਾਂਗੇ। ਮੈਂ ਉੱਥੇ ਹੀ ਠੀਕ ਹਾਂ, ਇੰਗਲੈਂਡ ਵਿੱਚ ਹੀ, ਬਿਕਰਮ ਨੇ ਜਿਵੇਂ ਰੋਣ ਹਾਕਾ ਹੋ ਕੇ ਆਖਿਆ। ਇਉਂ ਕਰਾਂਗੇ, ਚੰਡੀਗੜ੍ਹ ਇੱਕ ਕੋਠੀ ਲੈ ਲਵਾਂਗੇ, ਤੇਰੀ ਗ੍ਰੈਂਡਮਦਰ ਤੇ ਮੈਂ ਉੱਥੇ ਰਹਿ ਲਿਆ ਜਾਵਾਂਗੇ। ਸਿੰਮੀ ਦੀ ਮੰਮੀ ਮਾਈਂਡ ਕਰਦੀ ਹੈ ਕਿ ਤੁਸੀਂ ਕਿਸੇ ਨੂੰ ਦੱਸੋ ਕਿ ਮੈਂ ਤੁਹਾਡਾ ਗ੍ਰੈਂਡਸਨ ਹਾਂ। ਉਸ ਦਾ ਇਉਂ ਸੋਚਣਾ ਸੁਭਾਵਿਕ ਹੈ, ਨੈਚੁਰਲ ਹੈ। ਉਹ ਇੱਕ ਔਰਤ ਹੈ, ਇੱਥੇ ਰਹਿ ਕੇ। I do not want to hurt her. Bikram ਨੇ ਜਦੋਂ ਆਖਿਆ ਤਾਂ ਉਸ ਦਾ ਦਾਦਾ ਚੁੱਪ ਜਿਹਾ ਕਰ ਗਿਆ ਸੀਗਾ। ਫਿਰ ਕਿੰਨਾ ਚਿਰ ਕੋਈ ਨਾ ਬੋਲਿਆ। ਜੇਲ੍ਹ ਦੇ ਘੜਿਆਲ ਨੇ ਤਿੰਨ ਵਜਾਏ। ਅੱਛਾ ਬਿਕਰਮ, ਤੂੰ ਸੌਂ ਜਾ ਜਾ ਕੇ, ਸੋਚਾਂਗੇ ਕੀ ਕਰਨਾ ਹੈ, ਸਰਦਾਰ ਨੇ ਜਦੋਂ ਆਖਿਆ, ਬਿਕਰਮ ਵਾਪਸ ਆਪਣੇ ਕਮਰੇ ਵਿੱਚ ਆ ਗਿਆ। ਆ ਕੇ ਲਾਈਟ ਬੁਝਾ ਕੇ ਆਪਣੇ ਬੈੱਡ ਉੱਪਰ ਲੰਮਾ ਪੈ ਗਿਆ ਤੇ ਦਿਨ ਚੜ੍ਹਨ ਨੂੰ ਉਡੀਕਣ ਲੱਗਿਆ ਸੀਗਾ। ਪਿਆਂ ਪਿਆਂ ਉਹਨੂੰ ਪਤਾ ਨਹੀਂ ਕਦੋਂ ਨੀਂਦ ਆ ਗਈ। ਜਾਗਿਆ ਤਾਂ ਕਾਫੀ ਦਿਨ ਚੜ੍ਹਿਆ ਹੋਇਆ ਸੀ। ਨੌਕਰ ਪਤਾ ਨਹੀਂ ਕਦੋਂ ਦਾ ਚਾਹ ਰੱਖ ਗਿਆ ਸੀ, ਜੋ ਪਈ ਪਈ ਠੰਡੀ ਵੀ ਹੋ ਗਈ ਸੀਗੀ। ਉੱਠਿਆ, ਤਿਆਰ ਹੋਇਆ, ਬੜੇ ਪਾਪਾ, ਮੈਂ ਬਿੱਲੂ ਦੇ ਘਰ ਚੱਲਿਆ ਵਾਂ।
ਬਿਕਰਮ ਨੇ ਅਖ਼ਬਾਰ ਪੜ੍ਹ ਰਹੇ ਜਦੋਂ ਆਪਣੇ ਦਾਦੇ ਨੂੰ ਆਖਿਆ ਤਾਂ ਉਹ ਅਖ਼ਬਾਰ ਪਰ੍ਹਾਂ ਕਰਕੇ ਉਸ ਵੱਲ ਝਾਕਿਆ ਤੇ ਬੋਲਿਆ, "ਸੁਬਾਹ ਹੀ? ਹਾਂ, ਬ੍ਰੇਕਫਾਸਟ ਕਰਕੇ ਜਾਈਂ।" ਕੋਲ ਬੈਠੀ ਗੁਟਕੇ ਤੋਂ ਪਾਠ ਕਰਦੀ ਕਰਦੀ ਉਸ ਦੀ ਦਾਦੀ ਬੋਲੀ ਸੀ, "ਬ੍ਰੇਕਫਾਸਟ ਦੀ ਭੁੱਖ ਨਹੀਂ ਗੀ, ਜੇ ਲੱਗੀ ਤਾਂ ਉਹਨਾਂ ਦੇ ਘਰ ਲੈ ਲਵਾਂਗਾ।" "ਭੁੱਖ ਕਿਉਂ ਨਹੀਂ ਗੀ? ਲੈ ਕੇ ਜਾਈਂ, ਨਹੀਂ ਤਾਂ ਦੁੱਧ ਪੀ ਕੇ ਜਾ।" ਦਾਦੀ ਉੱਠ ਕੇ ਰਸੋਈ ਵੱਲ ਨੂੰ ਜਾਂਦੀ ਹੋਈ ਬੋਲੀ। ਬਿਕਰਮ ਰੁਕ ਗਿਆ, ਉੱਥੇ ਹੀ ਕੁਰਸੀ ਉੱਪਰ ਬੈਠ ਗਿਆ। ਬਿਕਰਮ ਸਵੇਰੇ ਸਵੇਰੇ ਕਿੱਧਰ ਨੂੰ ਤਿਆਰ ਹੋ ਗਿਆ? ਅੱਜ ਤਾਂ ਆਪਾਂ ਬੇਜੀ ਦੇ ਨਾਲ ਗੁਰਦੁਆਰੇ ਚੱਲਾਂਗੇ। ਹਰ ਪੂਰਨਮਾਸ਼ੀ ਨੂੰ ਉਹ ਗੁਰਦੁਆਰੇ ਜਾਂਦੇ ਨੇ। ਉੱਥੇ ਜਾ ਕੇ ਕੋਈ ਵਿਸ਼ ਲੈ ਕੇ ਜੇ ਬੰਦਾ ਪ੍ਰੇਅਰ ਕਰੇ, ਸਿੰਸੀਅਰਲੀ ਪ੍ਰੇਅਰ ਕਰੇ ਤਾਂ ਆਖਦੇ ਨੇ ਪੂਰੀ ਹੋ ਜਾਂਦੀ ਏ। ਆਪਾਂ ਥੋੜ੍ਹੀ ਦੇਰ ਨੂੰ ਚੱਲਾਂਗੇ, ਸਿੰਮੀ ਨੇ ਅੰਦਰ ਆਉਂਦਿਆਂ ਆਖਿਆ ਸੀਗਾ। ਮੈਂ ਬਿੱਲੂ ਨੂੰ ਫੋਨ ਕੀਤਾ ਸੀ ਕਿ ਮੈਂ ਆ ਰਿਹਾ ਹਾਂ, ਗੁਰਦੁਆਰੇ ਸ਼ਾਮ ਨੂੰ ਚੱਲਾਂਗੇ, ਬਿਕਰਮ ਨੇ ਜਵਾਬ ਦਿੱਤਾ। ਬੇਜੀ ਤਾਂ ਹੁਣੇ ਜਾਣਗੇ, ਜੇ ਤੂੰ ਬਿੱਲੂ ਹੋਰਾਂ ਵੱਲ ਜਾਣਾ ਹੈ ਤਾਂ ਗੁਰਦੁਆਰੇ ਕਿਸੇ ਦਿਨ ਫਿਰ ਸਹੀ, ਸਿੰਮੀ ਬੋਲੀ। ਬੇਜੀ ਦੁੱਧ ਦਾ ਗਲਾਸ ਤੇ ਦੋ ਉਬਲੇ ਆਂਡੇ ਆਪ ਲੈ ਕੇ ਆ ਰਹੇ ਸਨ। ਬੇਜੀ, ਭੁੱਖ ਨਹੀਂ ਗੀ, ਬੋਰਨਵੀਟੇ ਵਾਲਾ ਦੁੱਧ ਪਕੜਦਿਆਂ ਤੇ ਆਂਡੇ ਮੋੜਦਿਆਂ ਬਿਕਰਮ ਨੇ ਆਖਿਆ ਸੀਗਾ। ਚੰਗਾ ਫਿਰ ਇੱਕ ਖਾ ਲੈ, ਬੇਜੀ ਨੇ ਜ਼ੋਰ ਦਿੱਤਾ। ਬਿਕਰਮ ਨੇ ਇੱਕ ਆਂਡਾ ਚੁੱਕ ਲਿਆ, ਪਰ ਨਾਲ ਹੀ ਉਸ ਦੀਆਂ ਪਤਾ ਨਹੀਂ ਕਿਉਂ ਅੱਖਾਂ ਭਰ ਆਈਆਂ ਸੀਗੀਆਂ। ਪਾਣੀ ਵਿੱਚੇ ਵਿੱਚ ਮੋੜ ਕੇ ਉਸ ਨੇ ਇੱਕ ਆਂਡਾ ਵੀ ਖਾ ਲਿਆ ਤੇ ਦੁੱਧ ਵੀ ਪੀ ਲਿਆ। ਗੱਡੀ ਲੈ ਜਾ, ਬਾਹਰ ਨੂੰ ਜਾਂਦੇ ਨੂੰ ਸਰਦਾਰ ਨੇ ਆਖਿਆ ਸੀਗਾ। Thanks ਬੜੇ ਪਾਪਾ, ਆਖਦਾ ਬਿਕਰਮ ਬਾਹਰ ਲੰਘ ਗਿਆ ਸੀਗਾ। ਬਹੂ ਨੇ ਬਿਕਰਮ ਨੂੰ ਇੱਥੇ ਰੱਖਣਾ ਨਹੀਂ ਗਾ, ਸਰਦਾਰਨੀ ਨੇ ਚਿੰਤਾਤੁਰ ਹੋ ਕੇ ਸਰਦਾਰ ਨੂੰ ਆਖਿਆ ਸੀਗਾ। ਸਰਦਾਰ ਕੁਝ ਨਹੀਂ ਬੋਲਿਆ। ਕਮਲੀ ਇਹ ਨਹੀਂ ਸੋਚਦੀ ਰੱਬ ਨੇ ਪਲਿਆ ਪਲਾਇਆ ਪੁੱਤ ਭੇਜ ਦਿੱਤਾ ਏ, ਕੱਲ੍ਹ ਨੂੰ ਉਹਦੀ ਧੀ ਦੀ ਬਾਂਹ ਬਣੂਗਾ, ਉਹਦਾ ਪਿੱਛਾ ਪੂਰੂਗਾ। ਸਰਦਾਰਨੀ ਨੇ ਜਿਵੇਂ ਆਪਣੇ ਆਪ ਨਾਲ ਗੱਲ ਕੀਤੀ ਹੋਵੇ। ਉਸ ਨੂੰ ਪੱਛਮੀ ਲੋਕਾਂ ਉੱਪਰ ਇਤਬਾਰ ਨਹੀਂ ਗਾ, ਸਰਦਾਰ ਨੇ ਦੱਸਿਆ। ਪੱਛਮੀ ਹੁੰਦਾ ਤਾਂ ਆਪਦੇ ਘਰਦਿਆਂ ਨੂੰ ਟੋਲਦਾ ਏਡੀ ਦੂਰ ਤੱਕ ਨਾ ਆਉਂਦਾ। ਮੈਨੂੰ ਉਸ ਦੀਆਂ ਸਭ ਆਦਤਾਂ ਕਰਮਿੰਦਰ ਵਰਗੀਆਂ ਲੱਗਦੀਆਂ ਨੇ। ਕੀ ਕਰੀਏ ਫਿਰ? ਸਰਦਾਰ ਨੇ ਜ਼ਰਾ ਦਮ ਲੈ ਕੇ ਆਖਿਆ। ਸਾਫ਼ ਆਖ ਦੋ, ਇਹ ਵੀ ਤਾਂ ਘਰ ਦਾ ਹੀ ਪੁੱਤ ਹੈ ਨਾ। ਇਹ ਤਾਂ ਉਹ ਵੀ ਜਾਣਦੀ ਹੈ, ਇਸ ਗੱਲੋਂ ਵੀ ਉਹ ਸੱਚੀ ਹੈ। ਕਰਮਿੰਦਰ ਨੇ ਆਖਿਆ ਸੀਗਾ, ਇਹ ਗੱਲ ਕੋਈ ਨਹੀਂ ਜਾਣੇਗਾ। ਕਰਮਿੰਦਰ ਦੀ ਵਿੱਲ ਅਨੁਸਾਰ ਉਹ ਤੇ ਸਿੰਮੀ ਹੀ ਸਭ ਕਾਸੇ ਦੀਆਂ ਮਾਲਕ ਹਨ। ਜੇ ਇਹ ਹਿੱਸਾ ਹੀ ਨਹੀਂ ਵੰਡਾ ਸਕਦੇ ਫਿਰ ਕੀ ਰੌਲਾ ਆ? ਰੌਲਾ ਇਹ ਹੈ ਕਿ ਜਿੱਥੇ ਸਿੰਮੀ ਦੇ ਰਿਸ਼ਤੇ ਦੀ ਗੱਲ ਚੱਲ ਰਹੀ ਹੈ ਉਹ ਕੀ ਸੋਚਣਗੇ ਤੇ ਬਿਕਰਮ ਨੂੰ ਜਾਇਦਾਦ ਦਾ ਹਿੱਸੇਦਾਰ ਮੰਨ ਕੇ ਉਹ ਸ਼ਾਇਦ ਕਿਸੇ ਹੋਰ ਬਹਾਨੇ ਰਿਸ਼ਤੇ ਤੋਂ ਹੀ ਇਨਕਾਰ ਕਰ ਦੇਣ। ਤੁਹਾਡਾ ਖਿਆਲ ਹੈ ਸ਼ਫੀਪੁਰੀਏ ਜਾਇਦਾਦ ਕਰਕੇ ਹੀ ਗੱਲਬਾਤ ਚਲਾ ਰਹੇ ਨੇ? ਕੋਈ ਆਖੇ ਭਾਵੇਂ ਨਾ, ਕਿਸੇ ਸਰਦਾਰ ਦੀ ਇਕੱਲੀ ਧੀ ਹੋਣਾ ਅਗਲਿਆਂ ਨੂੰ ਬਹੁਤ ਫਰਕ ਪਾਉਂਦਾ ਹੈ। ਇਹੋ ਜਿਹੇ ਘਰ ਫਿਰ ਰਿਸ਼ਤਾ ਕਾਹਦੇ ਲਈ ਕਰਨ ਆਇਆ? ਅੱਜ ਦੇ ਜ਼ਮਾਨੇ ਵਿੱਚ ਸਭ ਘਰ ਇਹੀ ਜਿਹੇ ਹੀ ਮਿਲਣਗੇ। ਜੇ ਇਹੀ ਗੱਲ ਹੈ ਤਾਂ ਅਗਲੇ ਨੂੰ ਦੱਸ ਦਿਓ ਬਈ ਸਭ ਕੁਝ ਸਿੰਮੀ ਦਾ ਹੀ ਹੈ। ਸੁਖਜੀਤ ਅਨੁਸਾਰ ਕਰਮਿੰਦਰ ਨੂੰ ਉਹਨਾਂ ਲੋਕਾਂ ਦੀਆਂ ਨਜ਼ਰਾਂ ਵਿੱਚ ਇਹ ਗੱਲ ਵੀ ਹੌਲਿਆਂ ਪਾਉਂਦੀ ਹੈ ਕਿ ਉਸ ਨੇ ਉੱਧਰ ਕਿਸੇ ਮੇਮ ਨਾਲ ਵਿਆਹ ਕੀਤਾ ਹੋਇਆ ਸੀਗਾ ਤੇ ਕਰਮਿੰਦਰ ਤੋਂ ਵੱਧ ਉਹ ਆਪ ਹੌਲੀ ਪੈ ਗਈ ਮਹਿਸੂਸ ਕਰਦੀ ਹੈ, ਸਰਦਾਰ ਨੇ ਸਮਝਾਇਆ ਸੀਗਾ। ਪਰ ਇਸ ਸਭ ਕਾਸੇ ਵਿੱਚ ਉਸ ਵਿਚਾਰੇ ਬਿਕਰਮ ਦਾ ਕੀ ਕਸੂਰ ਹੈ? ਸਰਦਾਰਨੀ ਪੁੱਛ ਰਹੀ ਸੀ। ਉਸ ਦਾ ਕਸੂਰ ਇਹ ਹੈ, ਉਸ ਨੇ ਗਲਤ ਮਾਪੇ ਚੁਣ ਲਏ, ਨਹੀਂ ਤਾਂ ਉਹ ਲੜਕੀ ਕਰਮਿੰਦਰ ਦੇ ਮਗਰੋਂ ਸਿਰਫ ਬਿਕਰਮ ਲਈ ਕਿਉਂ ਨਹੀਂ ਸੀ ਜੀ ਸਕਦੀ ਗੀ?
ਤੁਸੀਂ ਤਾਂ ਉਲਟੀਆਂ ਗੱਲਾਂ ਕਰਦੇ ਹੋ। ਵਿਕਰਮ ਦੇ ਕੀ ਵੱਸ ਸੀ ਮਾਪੇ ਚੁਣਨਾ? ਵਿਕਰਮ ਦੇ ਪਿਛਲੇ ਕਰਮਾਂ ਦਾ ਹੀ ਫਲ ਹੋਵੇਗਾ ਕਿ ਉਸ ਨੂੰ ਅਜਿਹੇ ਮਾਪੇ ਮਿਲੇ ਆ ਜਿਹੜੇ ਸੁੱਖ ਦੇਣ ਦੀ ਥਾਂ ਦੁੱਖ ਦੇ ਕੇ ਚਲੇ ਗਏ ਆ। ਸਰਦਾਰ ਨੇ ਜਦੋਂ ਉਦਾਸ ਹੋ ਕੇ ਆਖਿਆ, ਸਰਦਾਰਨੀ ਅੱਗੋਂ ਕੁਝ ਨਾ ਬੋਲੀ। ਬੇਜੀ, ਗੁਰਦੁਆਰੇ ਨਹੀਂ ਚੱਲਣਾ? ਸਿੰਮੀ ਨੇ ਅੰਦਰ ਆਉਂਦਿਆਂ ਪੁੱਛਿਆ ਸੀਗਾ। ਅੱਜ ਪੂਰਨਮਾਸ਼ੀ ਹੈ, ਮੈਨੂੰ ਤਾਂ ਭੁੱਲ ਹੀ ਗਿਆ ਸੀਗਾ। ਚੱਲਦੇ ਆਂ। ਰਿਕਸ਼ਾ ਤੇ ਜਾਣਾ ਪਵੇਗਾ, ਗੱਡੀ ਤਾਂ ਵਿਕਰਮ ਲੈ ਗਿਆ ਤੇ ਜੀਪ ਉਸ ਦੇ ਬੜੇ ਪਾਪਾ ਨੇ ਫਾਰਮ ਤੇ ਜਾਣਾ ਹੋਵੇਗਾ। ਨਹੀਂ, ਫਾਰਮ ਤੇ ਜਾਣ ਦਾ ਮੇਰਾ ਮਨ ਨਹੀਂ ਗਾ, ਤੁਸੀਂ ਜੀਪ ਲੈ ਜਾਓ, ਸਰਦਾਰ ਨੇ ਉਹਨਾਂ ਨੂੰ ਦੱਸਿਆ ਸੀਗਾ। ਮੈਂ ਵਿਕਰਮ ਨੂੰ ਆਖਿਆ ਸੀਗਾ ਤੂੰ ਵੀ ਚੱਲੀਂ, ਦੱਸਿਆ ਸੀਗਾ ਉੱਥੇ ਸੱਚੇ ਮਨ ਨਾਲ ਬੰਦਾ ਅਰਦਾਸ ਕਰਕੇ ਜੋ ਵੀ ਮੰਗ ਕਰਦਾ ਹੈ ਪੂਰੀ ਹੋ ਜਾਂਦੀ ਹੈ, ਪਰ ਉਸ ਨੇ ਦੋਸਤ ਦੇ ਜਾਣਾ ਸੀਗਾ। ਰਸਤੇ ਵਿੱਚ ਸੀਮਾ ਨੇ ਦਾਦੀ ਨੂੰ ਦੱਸਿਆ ਸੀਗਾ। ਤੁਸੀਂ ਵੀ ਬੇਜੀ ਸੁੱਖ ਲੈਣਾ ਸੀ ਕੁਝ ਕੁਝ ਚਿਹਰਾ ਅਟਕ ਕੇ ਸਿਮੀ ਨੇ ਆਖਿਆ ਸੀਗਾ। ਪੂਰਨਮਾਸ਼ੀ ਦਾ ਕਰਮਿੰਦਰ ਦਾ ਜਨਮ ਦਿਨ ਸੀਗਾ। ਹਰੇਕ ਪੂਰਨਮਾਸ਼ੀ ਮੈਂ ਆਖਦੀ ਸਰਦਾਰਨੀ ਦਾ ਮਨ ਭਰ ਆਇਆ ਸੀ। ਬੇਜੀ, ਹਾਂ ਬੇਜੀ, ਵਿਕਰਮ ਨੂੰ ਇੱਥੇ ਹੀ ਰੱਖ ਲਵੋ, ਉਹ ਘਰ ਵਿੱਚ ਹੈ ਤਾਂ ਬਹੁਤ ਚੰਗਾ ਲੱਗਦਾ ਹੈ। ਜੇ ਤੁਸੀਂ ਰੋਕੋਗੇ ਨਹੀਂ ਨਾ, ਉਹ ਵਾਪਸ ਚਲਿਆ ਜਾਊਗਾ। ਸਿਮੀ ਨੇ ਜਦੋਂ ਆਖਿਆ, ਸਰਦਾਰਨੀ ਸੋਚਾਂ ਜਿਹੀਆਂ ਵਿੱਚ ਖੋ ਗਈ ਸੀ।